ਅੱਜ ਤੋਂ ਬਾਅਦ ਉਹ ਤੂੰ ਮਿੰਨਤਾਂ ਹੀ ਨਾ ਕਰ, ਤੈਨੂੰ ਮੈਂ ਕਹਿਤਾ ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਜਿੱਥੇ ਮਰਜ਼ੀ ਜਾ।
ਕੋਈ ਨਹੀਂ ਜੀ, ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਤੁਸੀਂ ਜੋ ਕੁਝ ਤੁਸੀਂ ਕਹੋਗੇ। ਮੇਰੀ ਗੱਲ ਤਾਂ ਸੁਣੋ ਜੀ, ਬਾਹਰ ਖੋਲੋ, ਬਾਹਰ ਖੋਲ ਦੋ। ਬੰਟੂ ਦੇਖੀ, ਬਾਹਰ ਖੋਲ ਦੋ। ਹਾਏ ਬੰਟੂ, ਬਾਹਰ ਖੋਲ ਦੇ, ਮੈਂ ਕਿੱਥੇ ਜਾਊਂਗੀ? ਹਾਏ ਵੇ ਮੇਰਾ ਰੱਬਾ, ਹਾਏ ਮੈਂ ਵੀਰੇ ਨੂੰ ਜਾ ਕੇ ਕੀ ਦੱਸੂੰਗੀ? ਭਾਬੀ, ਕੀ ਚਾਹ ਰੱਖੀ ਬੈਠੇ ਹੋ?
ਬਸ ਚਾਹ ਬਣਾਉਂਦੀ ਸੀ, ਮੈਂ ਕਿਹਾ ਚਾਹ ਦਾ ਟਾਈਮ ਜਾ ਹੋਇਆ ਪਿਆ।
ਅੱਛਾ, ਮੈਂ ਵੀ ਨਹਾ ਨੂਹ ਕੇ ਆ ਗਈ ਸੀਗੀ।
ਚੱਲ ਵਧੀਆ।
ਤੇ ਭਾਬੀ, ਮੈਂ ਤੈਨੂੰ ਐ ਕਹਿੰਦੀ ਸੀ, ਮੈਨੂੰ 2 ਦਿਨ ਹੋ ਗਏ ਇੱਥੇ ਆਈ ਨੂੰ ਦੇਖ, ਤੇ ਤੂੰ ਵੀ ਆਪਦੇ ਪੇਕੇ ਜਾ ਆਉਂਦੀ ਅੱਜ, ਕੱਲ ਨੂੰ ਮੁੜ ਆਈ ਭਾਵਾਂ।
ਹਾਂ ਮੀਤ।
ਮੈਂ ਇੱਥੇ ਹੀ ਹੈਗੀ ਘਰ, ਮੈਂ ਆਪੇ ਸਾਂਭ ਲੂੰਗੀ, ਤੂੰ ਫਿਕਰ ਨਾ ਕਰੀ ਜਮੀ। ਜਾ ਆ, ਮੈਂ ਤਾਂ ਕਹਿੰਦੀ ਹਾਂ ਬੰਨੇ ਰੱਖੜੀ।
ਨਹੀਂ ਮੀਤ, ਮੇਰੀ ਗੱਲ ਸੁਣ।
ਹਮ।
ਪਿੰਡ ਤਾਂ ਵੇਖ ਮੈਂ ਤਾਂ ਤੈਨੂੰ ਪੱਜ ਨਾਲ ਰੱਖਿਆ ਸੀ ਵੀ ਬਾਈ ਤੈਨੂੰ ਰਹਿਣ ਨਹੀਂ ਦਿੰਦਾ, ਤੇ ਵੇਖ ਤੇਰੇ ਨਾਲ ਹੀ ਚਿਪਕਿਆ ਰਹਿੰਦਾ ਜਿੰਨੇ ਦਿਨ ਵੀ, ਜੇ ਤੂੰ ਇੱਕ ਲਾ ਜੇ ਇੱਕ ਦਿਨ ਰਹਿੰਦਾ, ਜੇ ਦੋ ਲਾ ਜੇ ਦੋ ਦਿਨ ਰਹਿੰਦਾ। ਤੇ ਮੈਂ ਤਾਂ ਤੈਨੂੰ ਬਹਾਨੇ ਨਾਲ ਰੱਖਿਆ ਸੀ। ਵੇਖ ਮੇਰੀ ਰੱਖੜੀ ਦਾ ਤਾਂ ਤੂੰ ਫਿਕਰ ਨਾ ਕਰ, ਮੇਰੀ ਭਰਜਾਈ ਦਾ ਹੈ ਨਹੀਂ ਸੁਭਾਅ ਕਿਸੇ ਕੰਮ ਦਾ, ਉਹਦਾ ਮੇਰਾ ਆਪ ਹੀ ਆ ਜਾਂਦਾ ਹੁੰਦਾ।
ਫਿਕਰ ਕਿਉਂ ਨਾ ਕਰਾਂ ਭਾਬੀ, ਸਾਲ ਬਾਅਦ ਤਿਉਹਾਰ ਆਉਂਦਾ, ਕੋਈ ਨਹੀਂ ਜਾ ਆਉਂਦੀ।
ਨਹੀਂ ਮੈਂ ਤੈਨੂੰ ਦੱਸਦਾ ਨਾ, ਫਿਰ ਉਹਦਾ ਨਾ ਸੁਭਾਅ ਨਹੀਂ ਚੱਜ ਦਾ, ਫਿਰ ਕਾਹਨੂੰ ਤੈਨੂੰ ਪਤਾ ਹੀ ਹੈ, ਐਵੇਂ ਮੇਰੇ ਭਰਾ ਨਾਲ ਲੜੂਗੀ, ਫਿਰ ਤੈਨੂੰ ਪਤਾ ਘਰੇ ਕਲੇਸ਼ ਪਊਗਾ।
ਅੱਛਾ,
ਉਹ ਤਾਂ ਵਿਚਾਰਾ ਆਪਦੀ ਹਿੰਮਤ ਨਾਲ ਨਾ ਆਪ ਹੀ ਆ ਜਾਂਦਾ ਹੈ।
ਚੱਲ ਦੇਖ ਲਓ ਫਿਰ, ਤੁਹਾਡੀ ਮਰਜ਼ੀ ਹੈ ਕਿਵੇਂ ਕਰਨਾ।
ਤੇ ਊਂ ਮੈਂ ਤੈਨੂੰ ਇੱਕ ਗੱਲ ਐਂ ਕਹਿੰਦੀ ਸੀ ਵੀ ਚੱਲ ਕੋਈ ਨਾ ਭਾਈ, ਵੀ ਦੋ ਦੋ ਦਿਨ ਲਾ ਗਈ ਤੇ ਤੂੰ ਹੁਣ ਜਾ ਲਾ ਫਿਰ।
ਕੀ? ਕਿਉਂ ਭਾਬੀ, ਤੁਹਾਨੂੰ ਔਖਾ ਲੱਗਦਾ ਮੈਨੂੰ ਰੋਟੀ ਤੇ ਪਾਣੀ ਖਵਾਉਣਾ, ਜਿਹੜਾ ਤੁਸੀਂ ਐਂ ਬੋਲੇ ਮੈਨੂੰ ਇੱਕਦਮ ਹੀ?
ਨਾ ਨਾ, ਮੈਂ ਕਿਹਾ ਬਾਈ ਗੁੱਸਾ ਕਰੂਗਾ, ਆਖੂਗਾ 2 ਦਿਨ ਰੱਖੀ ਸੀ, ਆ ਤੀਜਾ ਦਿਨ ਚੜਿਆ ਆ।
ਹੋਰ ਫਿਰ ਇੱਕਦਮ ਹੀ ਕੀ ਹੈ? ਅੱਛਾ ਅੱਛਾ ਭਾਬੀ, ਮੈਂ ਤਾਂ ਡਰ ਹੀ ਗਈ ਸੀ, ਮੈਂ ਕਿਹਾ ਮੇਰੀ ਭਾਬੀ ਤਾਂ ਇਹੋ ਜਿਹੀ ਹੈ ਨੀ ਗੀ ਲੋਕਾਂ ਵਰਗੀ, ਵੀ ਜਿਹੜਾ ਇਹਨੇ ਇੱਕਦਮ ਹੀ ਤੋੜ ਕੇ ਕਹਿਤਾ ਵੀ ਤੂੰ ਹੁਣ ਜਾ।
ਨਾ ਨਾ,
ਮੈਂ ਕਿਹਾ ਪਤਾ ਨੀ ਭਾਬੀ ਨੂੰ ਮੇਰਾ ਐਂ ਲੱਗਿਆ ਵੀ ਇੱਥੇ ਹੀ ਬਹਿ ਗਈ ਇਹ ਤਾਂ ਆ ਕੇ।
ਨਹੀਂ ਮੈਂ ਤਾਂ ਨਾ ਵੇਖ ਮੇਰੀ ਗੱਲ ਸੁਣ, ਜੇ ਤੈਨੂੰ ਬਾਈ ਪੁੱਛੂਗਾ ਵੀ ਭੈਣ ਪਿੰਡ ਜਾਵੜੀ ਸੀ, ਰੱਖੜੀ ਬੰਨ੍ਹਿਆ ਆਈ ਸੀ, ਤੂੰ ਐਂ ਕਹਿੰਦੀ ਵੀ ਹਾਂ ਬੰਨ੍ਹਿਆ ਆਈ ਸੀ।
ਹੂੰ।
ਵੇਖ ਬੰਦਾ ਨਾ ਗਾਂਹ ਵਾਸਤੇ ਛੱਡ ਦਿੰਦਾ ਹੁੰਦਾ 2-4 ਦਿਨ, ਫਿਰ ਆਏਂ ਆ ਜੇ ਹੁਣ ਝੂਠ ਹੈ ਫਿਰ ਝੂਠ ਤਾਂ ਝੂਠ ਹੀ ਰਹਿੰਦਾ, ਆਖੂਗਾ ਮੈਂ।
ਭਾਬੀ, ਮਸਾਂ ਤਾਂ ਮੈਨੂੰ ਛੱਡ ਕੇ ਗਿਆ ਸੀ, ਮੈਂ ਕਹਿੰਦੀ ਸੀ ਅੱਜ ਦਾ ਦਿਨ ਹੋਰ ਰਹਿ ਲੈਂਦੀ ਮੈਂ।
ਚੱਲ ਕੋਈ ਨਾ ਭਾਈ, ਮਾੜਾ ਜਿਹਾ ਫੋਨ ਲਾ ਕੇ ਪੁੱਛ ਲਾ। ਵੇਖ ਬਾਈ ਦਾ ਨਾ ਸੁਭਾਅ ਮੈਨੂੰ ਥੋੜਾ ਜਿਹਾ ਗਰਮ ਲੱਗਿਆ, ਫਿਰ ਐਂ ਨਾ ਕਰੇ ਵੀ ਤੁਹਾਡੇ ਦੋਨਾਂ ਜੀਆਂ 'ਚ ਕਿਸੇ ਕਰਕੇ ਫਰਕ ਪੈ ਜੇ, ਤੇ ਫਿਰ ਬਈ ਅਗਲਾ ਐਂ ਕਹਿ ਦਿੰਦਾ ਵੀ ਇਹਦੇ ਪੇਕਿਆਂ ਨੇ ਸਾਨੂੰ ਅੱਡ ਕਰਤਾ।
ਗੱਲ ਤਾਂ ਤੇਰੀ ਵੀ ਸਹੀ ਹੈ ਭਾਬੀ। ਚੱਲ ਕੋਈ ਨੀ, ਫਿਰ 2 ਦਿਨ ਹੋ ਗਏ, ਕਹਿੰਦੇ ਹੁੰਦੇ ਧੀਆਂ ਦਾ ਤਾਂ ਪੇਕਿਆਂ ਤੋਂ ਨਾ ਢਿੱਡ ਭਰਦਾ ਹੀ ਨਹੀਂ ਹੁੰਦਾ, ਵੀ ਹੋਰ ਰਹਿ ਲਾ ਹੋਰ ਰਹਿ ਲਾ, ਕਿ ਇੱਥੇ ਆ ਕੇ ਜੀ ਲੱਗ ਜਾਂਦਾ, ਆਪਦਾ ਬਚਪਨਾ ਯਾਦ ਆ ਜਾਂਦਾ, ਜਵਾਨੀ ਯਾਦ ਆਉਂਦੀ ਹੈ, ਤਾਂ ਕਰਕੇ ਚੱਲ ਕੋਈ ਨੀ ਭਾਬੀ, ਤੂੰ ਸਹੀ ਕਿਹਾ ਹੈ ਤਾਂ।
ਹਾਂ ਚੱਲ ਮੇਰੀ ਗੱਲ ਸੁਣ, ਕੋਈ ਮੈਨੂੰ ਆਏ ਨਹੀਂ ਵੀ ਤੂੰ ਅੱਜ ਹੀ ਜਾ, ਜੇ ਤੂੰ ਅੱਜ ਰਹਿਣ ਦਾ ਤੇਰਾ ਜੀ ਕਰਦਾ ਤੂੰ ਰਹਿ।
ਨਹੀਂ ਨਹੀਂ ਭਾਬੀ, ਮੈਂ ਉਹੀ ਗੱਲ ਕਰਦੀ ਸੀ ਵੀ ਧੀਆਂ ਦਾ ਤਾਂ ਢਿੱਡ ਭਰਦਾ ਹੀ ਨਹੀਂ ਹੁੰਦਾ। ਕੋਈ ਨੀ, ਫਿਰ ਨਾ ਮੈਂ ਐਂ ਕਰਦੀ ਹੈਗੀ, ਹੁਣ ਮੈਂ ਨਹਾ ਨੂਹ ਲੈਤੀ ਸੀਗੀ ਤੇ ਮੈਂ ਤੋਰੀ ਜਾਂਦੀ ਹਾਂ, ਮੈਂ ਕਹਿੰਦੀ ਧੁੱਪ ਚੜਨ ਤੋਂ ਪਹਿਲਾਂ ਪਹਿਲਾਂ।
ਬਸ ਮੈਂ ਚਾਹ ਬਣਾ ਕੇ ਲਿਆਉਣੀ ਹੈ ਤੇਰੇ ਵਾਸਤੇ, ਤੇ ਤੂੰ ਚਾਹ ਪੀ ਕੇ ਫੇਰ ਜਾਈਂ।
ਹਾਂ, ਬਣਾ ਲਿਆ ਉਹਨੇ। ਮੈਂ ਨਾ ਬੰਟੂ ਨਾਲ ਫੋਨ ਤੇ ਗੱਲ ਕਰਦੀ ਆ ਵੀ ਮੈਂ ਕੱਲੀ ਆ ਜਾਂ ਫਿਰ ਨਾ ਨਾ ਬੋਲੇ ਕਿਤੇ ਵੀ ਕਿ ਵੀ ਬੱਸ ਚੜਿਆ ਮੈਂ ਕਿ ਤੁਸੀਂ ਲੈਣ ਆਓਗੇ। ਬਸ ਮੈਂ ਇੰਨਾ ਪੁੱਛ ਲਾਂ, ਫਿਰ ਦੇਖਦੀ ਕੀ ਕਹਿੰਦੇ ਆ, ਨਹੀਂ ਫਿਰ ਮੈਨੂੰ ਬੱਸ ਚੜਾਈ ਭਾਬੀ।
ਕੋਈ ਨਾ, ਚੰਗਾ ਚੱਲ, ਚੰਗਾ ਹੋ ਗਿਆ, ਬਹਾਨੇ ਜੇ ਨਾਲ ਮੈਂ ਕੁੜੀ ਰੱਖ ਲਈ ਸੀ।
ਚੰਗਾ।
ਪਤਾ ਹੀ ਹੈ ਇਹਨੂੰ ਵੀ ਵਿਚਾਰੀ ਨੂੰ ਮੈਂ ਕਿਹੜੇ ਰੱਖੜੀ ਬੰਨਣ ਜਾਂਦੀ ਹਾਂ। ਬਾਕੀ ਐਂ ਆ, ਜੇ ਭਰਜਾਈ ਚੱਜ ਦੀ ਹੋਵੇ ਤਾਂ ਜਾਵਾਂ, ਖੁਸ਼ੀ ਖੁਸ਼ੀ ਬੰਦਾ ਭੱਜਿਆ ਜਾਂਦਾ। ਜਦੋਂ ਉਹੀ ਨੱਕ ਬੁੱਲ ਕੱਢੀ ਜਾਂਦੀ ਹੈ, ਕਾਹਨੂੰ ਐਵੇਂ ਉਹਦਾ ਵਿਚਾਰੇ ਦਾ ਦਿਲ ਦੁਖੀ ਕਰਨਾ।
ਲੈ ਅੱਜ ਇਹਦੇ ਯਾਦ ਆ ਗਿਆ 2 ਦਿਨਾਂ ਬਾਅਦ ਫੋਨ ਕਰਨ ਦਾ। ਹੈਲੋ, ਮੇਰੇ ਕੀ ਗੋਲੀ ਵੱਜਣੀ ਆ? ਠੀਕ ਆ ਮੈਂ। ਹੋਰ ਫਿਰ ਹੋਰ ਦੱਸ ਕਿਵੇਂ ਬੋਲਾਂ? ਉਦੋਂ ਤਿਆਰ ਹੋਈ ਹਵਾਈ ਆਪਦੀ ਭਾਬੀ ਪਿੱਛੇ ਲੱਗ ਕੇ ਰਹਿ ਪਈ ਐ। ਫਿਰ ਕਹਿ ਦੇ ਉਹਨੂੰ ਛੱਡ ਜੂਗੀ ਹੁਣ। ਮੇਰੇ ਕੋਲ ਟਾਈਮ ਟੂਮ ਨਹੀਂ ਹੈਗਾ, ਮੈਂ ਤਾਂ ਤੈਨੂੰ ਐ ਕਹਿਣਾ ਆਈ ਨਾ, ਇੱਥੇ ਹੀ ਰਹਿ। ਹੋਰ ਦੱਸ ਮੈਂ ਕੀ ਕਹਾਂ ਤੈਨੂੰ ਫਿਰ? ਮੈਂ ਬੱਸ ਚੜ੍ਹ ਕੇ ਆ ਜਾ, ਹੁਣ ਮੈਂ ਤੇਰੇ ਵਾਸਤੇ ਇੱਥੇ ਹੈਲੀਕਾਪਟਰ ਭੇਜਾਂ? ਮੈਨੂੰ ਨਹੀਂ ਪਤਾ ਹੈਗਾ ਆਉਣਾ ਆ ਨਹੀਂ ਆਉਣਾ ਆ, ਨਾ, ਠੀਕ ਹੈ ਨਾ? ਨਾਲੇ ਆ ਤੈਨੂੰ ਇੱਥੇ ਸਰਪ੍ਰਾਈਜ਼ ਦਊਂਗਾ ਮੈਂ, ਇੱਥੇ ਆ ਜਾ, ਲੱਗ ਜੂ ਪਤਾ ਤੈਨੂੰ। ਹਾਂ ਹਾਂ, ਕੋਈ ਗੱਲ ਨਹੀਂ। ਕਿਉਂ ਅੱਗੇ ਤਾਂ ਮੈਂ ਕਹਿੰਦਾ ਗੱਡੀਆਂ ਤੇ ਹੀ ਆਉਂਦੀ ਹੁੰਦੀ ਸੀਗੀ, ਸ਼ਰਮ ਆਉਂਦੀ ਐ। ਬੱਸ ਚੜ੍ਹ ਕੇ ਆ ਜਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮਾਂ ਘਰੇ ਨਹੀਂ ਹੈਗੀ। ਹਾਂ, ਉਹ ਇੱਥੇ ਆ ਜਾ ਯਾਰ, ਮੈਥੋਂ ਫੋਨ ਤੇ ਫਾਲਤੂ ਗੱਲਾਂ ਨਹੀਂ ਹੁੰਦੀਆਂ ਹੈਗੀਆਂ, ਪਹਿਲੇ ਹੀ ਮੇਰਾ ਦਿਮਾਗ ਖਰਾਬ ਆ। ਚੱਲ ਚੰਗਾ।
ਚੰਗਾ ਜੀ। ਲੈ, ਮੈਂ ਨਾ ਹੁਣ ਭਾਬੀ ਨਾਲ ਜਾ ਕੇ ਗੱਲ ਕਰਦੀ ਆ। ਸੱਚੀ ਜਦੋਂ ਫੋਨ ਕਰ ਲਓ ਵੱਢ ਖਾਣ ਵਾਲਿਆਂ ਵਾਂਗੂ ਪੈਂਦਾ। ਜੇ ਫੋਨ ਨਹੀਂ ਕੀਤਾ ਤਾਂ ਵੀ ਗੁੱਸੇ ਆ, ਜੇ ਮੈਂ ਕਰ ਲੈਂਦੀ ਫਿਰ ਇਹਨੇ ਕਹਿਣਾ ਸੀ ਤੂੰ ਮੈਨੂੰ ਰੋਜ਼ ਹੀ ਫੋਨ ਕਰੀ ਜਾਂਦੀ ਹੈ, ਤੇ ਜੇ ਮੈਂ ਨਹੀਂ ਕੀਤਾ 2 ਦਿਨ ਤਾਂ ਕਹਿੰਦਾ ਤੂੰ ਮੇਰੀ ਯਾਦ ਨਹੀਂ ਪੁੱਛੀ ਹੈਗੀ। ਚੱਲ ਕੋਈ ਨਹੀਂ, ਭਾਬੀ ਨਾਲ ਜਾ ਕੇ ਗੱਲ ਕਰਦੀ ਆ ਵੀ ਭਾਬੀ ਮੈਂ ਬੱਸ ਚੜ੍ਹ ਹੀ ਜਾਂਦੀ ਆ, ਐਵੇਂ ਰੁੱਖਾ ਰੁੱਖਾ ਜਿਹਾ ਬੋਲਦਾ, ਮੁੜ ਕੇ ਸਾਡੇ ਘਰੇ ਤਾਂ ਇਹ ਨਹੀਂ ਪਤਾ ਕਲੇਸ਼ ਹੀ ਹੋ ਜੇ ਮਾੜੀ ਜਿਹੀ ਗੱਲ ਦਾ।
ਚੱਕ, ਚਾਹ ਤਾਂ ਉਹ ਬਣ ਗਈ।
ਭਾਬੀ ਮੈਂ ਤਾਂ ਫੇਰ ਆ ਗਈ ਤੇਰੇ ਕੋਲ ਸੱਚੀ।
ਹਾਂ, ਕਿਉਂ, ਕੀ ਹੋ ਗਿਆ ਹੁਣ? ਮੂੰਹ ਜਿਹਾ ਲਮਕਾਈ ਕਿਉਂ ਬੈਠੀ ਐ?
ਮੂੰਹ ਜਿਹਾ ਤਾਂ ਐਂ ਲਮਕਾਈ ਬੈਠੀ ਆ, ਤੁਸੀਂ ਕਿਹਾ ਸੀ ਨਾ ਫੋਨ ਕਰ ਲਾ ਤਾਂ ਮੈਂ ਫੋਨ ਕੀਤਾ ਸੀ। ਮੂਹਰੋਂ ਸੱਚੀ ਮੈਨੂੰ ਨਾ ਟੁੱਟ ਟੁੱਟ ਕੇ ਪਿਆ। ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਲੈ ਜਾਂਦੇ ਗੱਡੀ ਤੇ ਆ ਕੇ, ਕਹਿੰਦਾ ਪਹਿਲਾਂ ਕਿਹੜਾ ਤੂੰ ਗੱਡੀਆਂ 'ਚ ਹੀ ਘੁੰਮਦੀ ਸੀ, ਤੈਨੂੰ ਪਤਾ ਹੀ ਹੈ ਜਿਵੇਂ ਬੋਲਦਾ ਹੁੰਦਾ।
ਨਾ ਟੁੱਟ ਕੇ ਪੈਣ ਵਾਲੀ ਐਡੀ ਕਿੱਡੀ ਕੁ ਗੱਲ ਐ, ਆਪ ਹੀ ਛੱਡ ਕੇ ਗਿਆ, ਇਹਦੇ 'ਚ ਫਿਰ ਗੁੱਸੇ ਹੋਣ ਵਾਲੀ ਕੀ ਗੱਲ ਐ? ਪਤਾ ਨਹੀਂ ਭਾਈ ਤੂੰ ਕਿਉਂ ਡਰਦੀ ਆ ਉਹ ਤੋਂ।
ਮੈਨੂੰ ਤਾਂ ਐ ਲੱਗਦਾ ਨਹੀਂ ਭੈਣੇ, ਤੇਰੇ ਪ੍ਰਾਹੁਣੇ ਦਾ ਸੁਭਾਅ ਨਹੀਂ ਕਿਸੇ ਕੰਮ ਦਾ।
ਭਾਬੀ, ਉਹ ਤਾਂ ਹੁਣ ਪਤਾ ਹੀ ਆ, ਲੱਗਦਾ ਕੀ ਆ ਤੁਹਾਨੂੰ ਪੂਰਾ ਹੀ ਪਤਾ ਵੀ ਉਹਦਾ ਸੁਭਾਅ ਹੈ ਨਹੀਂ ਕਿਸੇ ਕੰਮ ਦਾ। ਗੱਲ ਕਰ ਇਹ ਆ ਹੁਣ, ਚੱਲ ਠੀਕ ਆ ਫਿਰ। ਮੈਂ ਇਹ ਕਹਿੰਦੀ ਸੀ ਵੀ ਚਾਹ ਪੀ ਕੇ ਨਾ ਮੈਂ ਤਾਂ ਜਾਣੀ ਹੈਗੀ, ਬੱਸ ਚੜ੍ਹ ਕੇ ਆ ਜਾ। ਕਹਿੰਦਾ ਪਤਾ ਨਹੀਂ ਕੀ ਸਰਪ੍ਰਾਈਜ਼ ਆ, ਕਹਿੰਦਾ ਤੈਨੂੰ ਸਰਪ੍ਰਾਈਜ਼ ਦਊਂਗੀ, ਕੁਛ ਲੈ ਕੇ ਆਇਆ ਹੋਊਗਾ ਮੇਰੇ ਵਾਸਤੇ ਮੈਨੂੰ ਲੱਗਦਾ।
ਜੇ ਸਰਪ੍ਰਾਈਜ਼ ਦੇਣਾ ਫਿਰ ਡਰਾਉਂਦਾ ਕਾਸ ਤੋਂ ਐ?
ਭਾਬੀ, ਉਹ ਤਾਂ ਚੱਲ ਬੋਲਦੀ ਆਏ ਆ, ਉਹਦਾ ਸੁਭਾਅ ਹੀ ਆ ਨਾ ਐਂ ਬੋਲਣ ਦਾ।
ਨੀ ਭੈਣੇ, ਧੰਨ ਦੀ ਤਕੜੀ ਆਂ ਤੂੰ, ਇਹੋ ਜਿਹੇ ਬੰਦੇ ਨਾਲ ਕੱਟੀ ਜਾਨੀ ਐ। ਉਹ ਪਰ ਐ ਆ ਭਾਈ, ਜਿਹੜੀਆਂ ਕੁੜੀਆਂ ਆਪਦੀ ਮਨਮਰਜ਼ੀ ਕਰਦੀਆਂ ਨਾ ਹੁੰਦੀਆਂ ਤਾਂ ਫਿਰ ਉਹ ਦੁਖੀ ਐ।
ਦੁਖੀ ਤਾਂ ਹੁੰਦਾ ਭਾਬੀ, ਚੱਲ ਕੋਈ ਗੱਲ ਨਹੀਂ, ਬਾਕੀ ਬੋਲਦੇ ਹੀ ਰੁੱਖਾ। ਬਾਕੀ ਆਇਆ ਨਾ, ਮੈਨੂੰ ਹਰ ਇੱਕ ਚੀਜ਼ ਜਿਹੜੀ ਚਾਹੀਦੀ ਹੁੰਦੀ ਹੈ ਮੈਨੂੰ ਉਹ ਮਿਲਦੀ ਹੈ ਹਨਾ, ਹੋਰ ਮੈਨੂੰ ਕੀ ਚਾਹੀਦਾ। ਚੱਲ ਲਿਆ ਭਾਬੀ ਚਾਹ ਪੀ ਕੇ ਫਿਰ ਮੈਂ ਤੁਰਾਂ।
ਚੀਜ਼ ਵੀ ਨਾ ਵੇਖ, ਜਿਹੜਾ ਕੋਈ ਪਿਆਰ ਨਾਲ ਦਵਾਵੇ ਉਹ ਚੀਜ਼ ਚੰਗੀ ਲੱਗਦੀ ਹੁੰਦੀ ਐ। ਆਏ ਫੋਨ ਤੇ ਤਾਂ ਉਹ ਤੇਰੇ ਨਾਲ ਟਿੰਡਰੀ ਜਾਂਦਾ। ਮੇਰੀ ਗੱਲ ਸੁਣ, ਤੂੰ ਉਹਦੇ ਚ ਦੇਖ ਕੀ ਲਿਆ? ਤੈਨੂੰ ਬਸ ਕੱਲੀ ਕੱਦ ਕਾਠ ਤੇ ਸ਼ਕਲ ਸੂਰਤ ਵਧੀਆ ਲੱਗੀ ਵੀ ਉਹਦੇ ਵਿੱਚ ਤਾਂ ਕੱਢਣ ਪਾਉਣ ਨੂੰ ਕੁਛ ਨਹੀਂ। ਜਦੋਂ ਸੁਭਾਈ ਇੰਨਾ ਰੁੱਖਾ ਨੂੰ ਐ ਨਹੀਂ ਪਤਾ ਲੱਗਦਾ ਵੀ ਚਾਰ ਬੰਦੇ ਬੈਠੇ ਆ, ਮੈਂ ਆਹ ਚੀਜ਼ ਬੋਲਣੀ ਹੈ ਕਿ ਬੋਲਣੀ ਨਹੀਂ।
ਭਾਬੀ, ਸੁਭਾਅ ਦਾ ਪਤਾ ਕੀ ਆ, ਪਹਿਲਾਂ ਤਾਂ ਸੁਭਾਅ ਬੜਾ ਹੀ ਚੰਗਾ ਸੀ, ਆ ਹੁਣ ਜੇ ਪਤਾ ਨਹੀਂ ਕੀ ਹੋ ਗਿਆ ਸੁਭਾਅ ਨੂੰ, ਦਿਨੋਂ ਦਿਨ ਨਾ ਬਦਲਦਾ ਜੀ ਜਾਂਦਾ, ਮੈਨੂੰ ਵੀ ਨਹੀਂ ਪਤਾ ਲੱਗਦਾ ਵੀ ਵਿੱਚੋਂ ਗੱਲ ਕੀ ਹੈ।
ਜਿਹੜਾ ਬਾਹਲਾ ਪੈਸਾ ਹੁੰਦਾ ਨਾ, ਉਹ ਦਿਮਾਗ ਚੱਕ ਦਿੰਦਾ ਹੁੰਦਾ ਹੈ। ਉਦੋਂ ਨਾ ਫਿਰ ਦੂਜੇ ਤਾਂ ਉਹਨਾਂ ਨੂੰ ਗਰੀਬ ਹੀ ਲੱਗਣ ਲੱਗ ਜਾਂਦੇ ਹੁੰਦੇ ਆ। ਅਮੀਰੀ 'ਚ ਨਾ ਬੰਦਾ ਬੋਚ ਆ ਜਾਂਦਾ ਹੁੰਦਾ।
ਚੱਲ ਕੋਈ ਨਹੀਂ ਭਾਬੀ, ਕੱਲਾ ਨਾ ਉਹੀ ਪਜਲ ਜਿਹਾ ਹੋਇਆ ਪਿਆ ਹੋਊ, ਕਹਿੰਦਾ ਸੀ ਮਾਂ ਹੈ ਨੀ ਗੀ ਘਰੇ, ਮਾਂ ਮੈਨੂੰ ਲੱਗਦਾ ਕਿਤੇ ਗਈ ਵੀ ਆ।
ਵੀ ਮਾਂ ਦਾ ਕੀ ਉਹਨੇ ਦੁੱਧ ਚੁੰਗਣਾ ਵੀ ਸਾਰਾ ਦਿਨ ਮਾਂ ਮਾਂ ਕਰੀ ਜਾਂਦਾ ਹੈ।
ਚੱਲ ਕੋਈ ਨੀ, ਉਹ ਤਾਂ ਊਂ ਦੱਸਦਾ ਸੀ। ਭਾਬੀ, ਤੂੰ ਕਿਉਂ ਗੁੱਸੇ ਹੋਈ ਜਾਂਦੀ ਆ? ਚੱਲ ਲਿਆ ਚਾਹ, ਮੈਂ ਜਾਂਦੀ ਆ ਉਧਰ ਫਿਰ ਹਾਲ ਚ। ਚੰਗਾ ਆ ਜਾ।
ਚੱਲ। ਮੇਰੀ ਕੁੜੀ ਹੁੰਦੀ ਨਾ, ਮੈਂ ਤਾਂ ਅੱਜ ਨੂੰ ਤਲਾਕ ਦਿੱਤਾ ਪਿਆ ਹੁੰਦਾ ਵੀ ਕਿਉਂ ਇਹੋ ਜਿਹੇ ਬੰਦੇ ਨਾਲ ਕੱਟਣਾ। ਪਹਿਲਾਂ ਆਪਦੀ ਆਪ ਗਲਤੀਆਂ ਕਰ ਲੈਂਦੀਆਂ, ਹੁਣ ਪਛਤਾਉਂਦੀਆਂ ਫਿਰਦੀਆਂ, ਮਗਰ ਦੂਜੇ ਪਰਿਵਾਰ ਨੂੰ ਦੁਖੀ ਕਰਦੇ ਆ। ਲੈ ਚਾਹ ਲਿਆਈ ਮੈਂ।
ਹਾਏ ਹਾਏ, ਘਰ ਜਾ ਕੇ ਮਸਾਂ ਆਈ ਆ ਸੱਚੀ, ਤੁਸੀਂ ਤਾਂ ਮੂਹਰੇ ਵੀ ਨਹੀਂ ਆਏ ਮੈਨੂੰ ਲੈਣ।
ਬਾਹਲਾ ਕੁਛ ਪਾਤਾ ਹੋ ਮੂਹਰੇ ਆਉਣ ਨੂੰ ਕਿਉਂ? ਗਾਹਾਂ ਤੇਰੇ ਕੋਲ ਟੈਚੀ ਭਰ ਕੇ ਚੱਕਿਆ ਹੋਇਆ ਸੀਗਾ।
ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀ, ਮੇਰਾ ਤਾਂ ਲਿਫਾਫਾ ਜਿਹਾ ਵੀ ਟੁੱਟ ਗਿਆ ਰਾਹ ਚ ਆਉਂਦੀ ਆਉਂਦੀ ਦਾ।
ਚੱਲ ਕੋਈ ਨਾ, ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮਾਣ ਤਾਣ ਕਰਕੇ ਤੋਰਿਓ। ਦਿਖਾ ਕੀ ਕੀ ਦਿੱਤਾ ਫਿਰ ਤੇਰੇ ਪੇਕਿਆਂ ਨੇ?
ਅੱਛਾ, ਉਹ ਤਾਂ ਨਾ ਭਾਬੀ ਨੇ ਦਿੱਤਾ ਸੀਗਾ 2000 ਰੁਪਈਆ ਤੇ ਆਹ ਸੂਟ ਦਿੱਤਾ, ਆਹ ਤੁਹਾਡਾ ਕੁੜਤਾ ਪਜਾਮਾ।
ਆਹਾ। ਕੁੜਤਾ ਪਜਾਮਾ ਉਹ 100 ਰੁਪਏ ਵਾਲਾ ਸੇਲ ਚੋਂ ਲਿਆਂਦਾ ਹੋਇਆ ਹੈ ਤੇ ਆਹ ਸੂਟ 100 ਰੁਪਏ ਵਾਲਾ।
ਹਾਂਜੀ, ਤੇ ਹਜ਼ਾਰ
ਨਾਲੇ ਮੇਰੀ ਗੱਲ ਸੁਣ, 2000 ਰੁਪਇਆ ਉਹਨੂੰ ਕਿੰਨੇ ਦਿੱਤੇ ਸੀਗੇ ਕਿਰਨਾਂ ਨੂੰ?
ਉਹਨੂੰ ਤਾਂ 5000 ਦਿੱਤਾ ਸੀ ਜੀ।
ਹਾਂ, ਫਿਰ ਤੈਨੂੰ 2000 ਕਿਵੇਂ ਦਿੱਤਾ?
ਮੇਰੀ ਗੱਲ ਸੁਣੋ ਜੀ, ਉਹਨਾਂ ਨੇ ਨਾ ਕਿਰਨਾਂ ਨੂੰ ਤਾਂ ਰੱਖੜੀ ਦਾ ਮੁੱਲ ਜਿਹਾ ਹੀ ਮੋੜਿਆ ਗਾ, ਕਿਉਂਕਿ ਉਹ ਹੁਣ ਰੱਖੜੀ ਵੀ ਤਾਂ 5000 ਦਾ ਕੜਾ ਹੀ ਆਇਆ ਹੋਊਗਾ। ਸੱਚ ਰੱਖੜੀ ਨੀ ਕੜਾ ਲਈ ਸੀ, ਮੈਂ ਭੁੱਲੀ ਬੈਠੀ ਆ।
ਕੜਾ ਲਈ ਸੀਗੀ। ਗਾਹਾਂ ਦੇਖ ਰੀਸ, ਜਮਾ ਮੇਰੇ ਨਾਲ ਦਾ ਕੜਾ ਲਿਆਂਦਾ।
ਚਲੋ ਕੋਈ ਨਹੀਂ, ਫਿਰ ਕੀ ਹੁਣ ਉਹਨੂੰ ਕਿਹੜਾ ਪਤਾ ਸੀ ਵੀ ਤੁਹਾਡੇ ਇਹੋ ਜਿਹਾ ਪਾਇਆ, ਐਵੇਂ ਕਾਹਤੋਂ ਬੋਲੀ ਜਾਂਦੇ ਹੋ?
ਮੈਨੂੰ ਨੀਵਾਂ ਦਿਖਾਉਣਾ ਸੀ ਉੱਥੇ, ਕੀ ਪਤਾ ਤੇਰੇ ਭਰਾ ਭਰਜਾਈ ਨੇ ਕੜਾ ਦਿੱਤਾ ਹੋਵੇ, ਐਡੀ ਔਕਾਤ ਤਾਂ ਹੈ ਨਹੀਂ ਕਿਰਨਾਂ ਦੀ ਵੀ ਉਹ ਕੜਾ ਪਾ ਦੇ, ਤੇ ਆਹ ਬੇਇੱਜ਼ਤੀ ਕਰਾਤੀ।
ਬੇਇੱਜ਼ਤੀ ਕਾਹਦੀ ਕਰਾਤੀ? ਹੁਣ ਕੱਪੜੇ ਲੀੜੇ ਦਿੰਦਾ ਹੁੰਦਾ ਅਗਲਾ ਧੀਆਂ ਨੂੰ, ਹੋਰ ਕੀ ਦੇ ਦੇ। ਆ ਤੁਹਾਨੂੰ ਕੁੜਤਾ ਪਜਾਮਾ ਲਾਤਾ ਨਾਲ, ਨਹੀਂ ਹਲੇ ਖੇਸ ਹੀ ਲਾਉਂਦੇ ਹੁੰਦੇ ਆ, ਸਮਾਂ ਵਧੀਆ ਲਾਇਆ ਮੇਰੇ ਪੇਕਿਆਂ ਨੇ ਤਾਂ।
ਚੱਲ ਚੰਗਾ, ਟਿੰਡ ਫੋੜੀ ਜੀ ਚੱਕ ਤੇ ਆਪਦੀ ਨਾ ਤੁਰਦੀ ਬਣ।
ਟਿੰਡ ਪੌੜੀ ਚੱਕ ਤੁਰਦੀ ਬਣ, ਕੋਈ ਨਹੀਂ, ਜਾਨੀ ਆ ਮੈਂ ਉਧਰ ਸਾਂਭਦੀ ਆ।
ਉਧਰ ਨਹੀਂ, ਮੈਂ ਤੈਨੂੰ ਕਿਹਾ ਸੀ ਨਾ ਵੀ ਸਰਪ੍ਰਾਈਜ਼ ਦੇਣਾ।
ਹਾਂਜੀ ਸੱਚ, ਤੁਸੀਂ ਸਰਪ੍ਰਾਈਜ਼ ਕਿਹਾ ਸੀ।
ਮਾਂ ਨੇ ਮੇਰੇ ਨਾ ਖਾਨੇ 'ਚ ਗੱਲ ਪਾਤੀ। ਉਹ ਕਹਿੰਦੀ ਤੂੰ ਲੈ ਕੇ ਭਜਾ ਕੇ ਲਿਆ ਕੇ ਆਇਆ ਸੀਗਾ, ਕੋਈ ਲਿਖ ਲਿਖਾ ਨਹੀਂ, ਕੋਈ ਨੰਦ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਹੈਗਾ। ਮਾਤਾ ਮੇਰੇ ਵਾਸਤੇ ਵਧੀਆ ਤਕੜੇ ਘਰ ਦੀ ਕੁੜੀ ਦੇਖਣ ਗਈ ਹੋਈ ਆ, ਆਪਦਾ ਸਮਾਨ ਚੱਕ ਤੇ ਤੁਰਦੀ ਬਣ, ਪਰੇ ਹੋ ਜਾ।
ਹਾਏ, ਆਹ ਕਿਹੋ ਜਿਹੀਆਂ ਗੱਲਾਂ ਕਰੀ ਨਾ। ਨਹੀਂ ਜੀ, ਮੇਰੀ ਗੱਲ ਸੁਣੋ, ਇਹ ਕਿਹੋ ਜਿਹੀਆਂ ਗੱਲਾਂ ਕਰੀ ਨਾ। ਨਾ ਹੁਣ ਤੁਸੀਂ ਮੈਨੂੰ ਛੱਡ ਕੇ ਮੇਰੀ ਜ਼ਿੰਦਗੀ ਰੋਲ ਕੇ ਹੋਰ ਵਿਆਹ ਕਰਾਓਗੇ, ਤੁਸੀਂ ਮੰਨ ਗਏ?
ਤੇ ਮੰਨਣ ਵਾਲੀ ਕੀ ਗੱਲ ਆ? ਉਹ ਮੈਂ ਉੱਥੇ ਸੜੇ ਜੇ ਘਰ 'ਚ ਜਾਣਾ, ਉੱਥੇ ਜਾ ਕੇ ਮੇਰੀ ਬੇਇੱਜ਼ਤੀ ਹੁੰਦੀ ਹੈ। ਮੈਂ ਮਾਂ ਨੇ ਸਮਝਾਤਾ, ਕਹਿੰਦੀ ਵਧੀਆ ਤਕੜੇ ਘਰੇ ਜਾਵਾਂਗੇ ਜਿਹੜੇ ਅਗਲਾ ਗੱਡੀ ਦੇਣਗੇ। ਤੇਰੇ ਪੇਕਿਆਂ ਨੇ ਦਿੱਤਾ ਵੀ ਕੀ ਹੈ ਮੈਨੂੰ?
ਨਾ ਫਿਰ ਕੀ ਹੋ ਗਿਆ ਜੇ ਮੇਰੇ ਪੇਕੇ ਗਰੀਬ ਆ? ਉਹਨਾਂ ਦੀ ਗਰੀਬੀ ਦੇਖ ਕੇ ਤੁਸੀਂ ਮੈਨੂੰ ਛੱਡੋਗੇ? ਤੁਸੀਂ ਤਾਂ ਤਕੜੇ ਹੋ ਨਾ, ਰਹਿਣਾ ਤਾਂ ਮੈਂ ਇਸ ਘਰੇ ਆ ਤੁਹਾਡੇ ਨਾਲ, ਉਸ ਘਰੇ ਥੋੜੀ ਆ।
ਫੇਰ ਮੈਥੋਂ ਆਪਦੇ ਪੈਸੇ ਤੇ ਨਾ ਐਸ਼ ਨਹੀਂ ਕਰਾਈ ਜਾਂਦੀ ਹੈਗੀ, ਤੈਨੂੰ ਮੈਂ ਕਿਹਾ ਤੁਰਦੀ ਬਣ ਬਸ।
ਮੈਂ ਨਹੀਂ ਕਿਤੇ ਜਾਂਦੀ ਜੁੰਦੀ ਹੈਗੀ। ਮੇਰੀ ਗੱਲ ਸੁਣੋ, ਮਜ਼ਾਕ ਕਰਨਾ ਕਰੋ ਬੰਦ ਤੇ ਮੈਨੂੰ ਆਦਾ ਕੰਮ ਕਰਨ ਦਿਓ, ਠੀਕ ਹੈ? ਬਹੁਤ ਚਿਰ ਹੋ ਗਿਆ ਮਜ਼ਾਕ ਕਰੀ ਜਾਂਦੇ ਨੂੰ।
ਮਜ਼ਾਕ ਨਹੀਂ ਕਰਦਾ ਮੈਂ ਤੈਨੂੰ, ਬੰਦਿਆਂ ਵਾਂਗੂ ਸਮਝ, ਤੂੰ ਤੁਰਦੀ ਬਣ ਇੱਥੋਂ, ਤੈਨੂੰ ਮੈਂ ਕਿਹਾ।
ਮੈਂ ਸਾਂਭਦੀ ਉਧਰ ਕੱਪੜੇ ਲੀੜੇ। ਮੈਂ ਨਹੀਂ ਜੀ, ਮੈਨੂੰ ਨਹੀਂ ਪਤਾ ਤੇ ਕਿ ਮੈਂ ਨਹੀਂ ਜਾਂਦੀ ਹੈਗੀ।
ਤੂੰ ਖੜੀ ਹੋ ਇੱਥੋਂ, ਖੜੀ ਹੋ, ਖੜੀ ਹੋ, ਚੱਲ ਚੱਲ ਇੱਥੋਂ ਦਫਾ ਹੋ ਜਾ ਬਸ, ਦਫਾ ਹੋ ਜਾ, ਤੈਨੂੰ ਮੈਂ ਕਹਿ ਤਾ।
ਮੈਂ ਕਿਤੇ ਨਹੀਂ ਜਾਂਦੀ। ਮੇਰੀ ਗੱਲ ਤਾਂ ਸੁਣ ਲਓ ਜੀ, ਮੇਰੀ ਇੱਕ ਗੱਲ ਸੁਣ ਲਓ।
ਆ ਫੜ ਆਪਦਾ ਝੋਲਾ ਜਾ।
ਮੈਂ ਇਹ ਜਿਹਾ ਕੀ ਗੁਨਾਹ ਕਰਤਾ ਵੀ ਜਿਹੜਾ ਤੁਸੀਂ ਮੈਨੂੰ ਘਰੋਂ ਕੱਢਣ ਤੇ ਮਜਬੂਰ ਹੋ ਗਏ? ਦੱਸ ਤਾਂ ਦਿਓ ਮੈਨੂੰ, ਨਾਲੇ ਚਾਚੇ ਤਾਏ ਕੀ ਕਹਿਣਗੇ?
ਕੋਈ ਕੁਛ ਨਹੀਂ ਕਹਿੰਦਾ ਹੈਗਾ, ਚਾਚੇ ਤਾਏ ਤਾਂ ਪਹਿਲਾਂ ਹੀ ਖਿਲਾਫ ਸੀਗੇ ਵੀ ਤੂੰ ਕਿਉਂ ਕਰਾਇਆ ਗਰੀਬ ਘਰੇ ਵਿਆਹ, ਵਧੀਆ ਤਕੜੇ ਘਰੇ ਕਰਾਉਂਗਾ, ਅਗਲਾ ਗੱਡੀ ਦਊਗਾ, ਇੰਨਾ ਕੁਛ ਦਊਗਾ। ਤੁਹਾਡੇ ਨੰਗਾ ਨੇ ਦਿੱਤਾ ਵੀ ਕੀ ਸੀ? ਨਾਲੇ ਇੱਥੇ ਕਿਹੜਾ ਮੈਨੂੰ ਕੋਈ ਡਰ ਆ ਵੀ ਤੂੰ ਦਾਵਾ ਕਰ ਦੇਂਗੀ ਜਾ ਕੇ।
ਮੇਰੀ ਗੱਲ ਤਾਂ ਸੁਣੋ ਜੀ, ਨਾਲੇ ਤੁਸੀਂ ਇਹ ਦੇਖਣਾ ਸੀਗਾ ਨਾ ਪਹਿਲਾਂ ਪਹਿਲਾਂ ਤਾਂ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਸੀਗੇ, ਆਪਣੇ ਚ ਦਾਜ ਦਹੇਜ ਦੀ ਤਾਂ ਗੱਲ ਹੀ ਨਹੀਂ ਕੋਈ ਹੋਈ ਸੀ ਜਿਹੜੀ ਹੁਣ ਕਰੀ ਜਾਂਦੇ ਹੋ ਤੁਸੀਂ।
ਮੈਂ ਨਾ ਜਦੋਂ ਜਾਨਾ ਤੇਰੇ ਪਿੰਡ, ਮੇਰੀ ਉੱਥੇ ਜਾ ਕੇ ਹੁੰਦੀ ਹੈ ਬੇਇੱਜ਼ਤੀ, ਉਹ ਨਹੀਂ ਮੈਂ ਝੱਲ ਸਕਦਾ ਹੈਗਾ, ਠੀਕ ਹੈ ਨਾ? ਅੱਜ ਤੋਂ ਬਾਅਦ ਉਹ ਤੂੰ ਮਿੰਨਤਾਂ ਹੀ ਨਾ ਕਰ, ਤੈਨੂੰ ਮੈਂ ਕਹਿਤਾ ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਜਿੱਥੇ ਮਰਜ਼ੀ ਜਾ।
ਕੋਈ ਨਹੀਂ ਜੀ, ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਤੁਸੀਂ ਜੋ ਕੁਝ ਤੁਸੀਂ ਕਹੋਗੇ। ਮੇਰੀ ਗੱਲ ਤਾਂ ਸੁਣੋ ਜੀ, ਬਾਹਰ ਖੋਲੋ, ਬਾਹਰ ਖੋਲ ਦੋ। ਬੰਟੂ ਦੇਖੀ, ਬਾਹਰ ਖੋਲ ਦੋ। ਹਾਏ ਬੰਟੂ, ਬਾਹਰ ਖੋਲ ਦੇ, ਮੈਂ ਕਿੱਥੇ ਜਾਊਂਗੀ? ਹਾਏ ਵੇ ਮੇਰਾ ਰੱਬਾ। ਹਾਏ ਮੈਂ ਵੀਰੇ ਨੂੰ ਜਾ ਕੇ ਕੀ ਦੱਸੂੰਗੀ? ਮੈਨੂੰ ਕਹਿਣਗੇ ਤੂੰ ਆਪ ਲਵ ਮੈਰਿਜ ਕਰਾਈ ਸੀਗੀ। ਸੱਚੀ ਮੈਂ ਤਾਂ ਮੂੰਹ ਦਿਖਾਉਣ ਜੋਗੀ ਨਹੀਂ ਛੱਡੀ ਹੈਗੀ। ਹੁਣ ਮੈਂ ਜਾਵਾਂ ਵੀ ਤਾਂ ਕਿੱਥੇ ਜਾਵਾਂ, ਕਿੱਥੇ? ਚੱਲ ਕੋਈ ਨਹੀਂ, ਘਰੇ ਜਾਨੀ ਆ ਵਾਪਸ, ਪੇਕੇ ਹੀ ਜਾਣਾ ਪੈਣਾ। ਧੀਆਂ ਨੂੰ ਤਾਂ ਕਹਿੰਦੇ ਹੁੰਦੇ ਪੇਕੇ ਹੀ ਚੱਲਦੇ। ਫਿਰ ਬੰਟੂ ਖੋਲ ਦੇ ਬਾਹਰ। ਇਹਨੇ ਕਾਹਦਾ ਖੋਲਣਾ, ਚੱਲ ਕੋਈ ਨਹੀਂ।
ਟਾਲਤਾ ਜੀ ਤੁਸੀਂ ਗੋਹਾ?
ਹਾਂ, ਟਾਲਤਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮੀਤ ਤਾਂ ਜਾਵੜੀ ਜੀ, ਤੁਹਾਨੂੰ ਮੈਂ ਦੱਸਣਾ ਹੀ ਭੁੱਲ ਗਈ।
ਕਿਉਂ, ਉਹ ਕਿਉਂ ਬਾਕੀ ਰੱਖ ਲੈਂਦੇ ਦੋ ਚਾਰ ਦਿਨ ਹੋਰ?
ਉਹ ਤੁਹਾਨੂੰ ਪਤਾ ਹੀ ਆ ਪ੍ਰਾਹੁਣੇ ਦਾ ਸੁਭਾਅ ਨਹੀਂ ਕਿਸੇ ਕੰਮ ਦਾ। ਹੁਣ ਤਾਂ ਮੈਂ ਤਾਂ ਉਸ ਸਮਾਂ ਦੀ ਮੈਨੂੰ ਐਂ ਕਹਿੰਦੀ ਸੀ, ਅਖੇ ਭਾਬੀ ਤੂੰ ਪਿੰਡ ਜਾਵੜਾ ਰੱਖੜੀ ਬੰਨਿਆ। ਮੈਂ ਕਿਹਾ ਕੋਈ ਨਾ।
ਹੋਰ ਹੁਣ ਆਏ ਸੀ ਝੋਨਾ ਆਪਾਂ ਲੱਗ ਗਏ, ਦੋ ਦਿਨ ਲਾ ਆਉਂਦੇ, ਤੂੰ ਜਾਂ ਪਿੰਡ ਲਾ ਆਉਂਦੀ, ਉਹ ਇੱਥੇ ਰਹਿ ਪੈਂਦੀ।
ਉਹ ਨਹੀਂ ਜੀ, ਤੁਹਾਨੂੰ ਨਾ ਵੇਖੋ, ਤੁਹਾਨੂੰ ਤਾਂ ਬਾਈ ਚੰਗਾ ਲੱਗਦਾ ਹੋਊਗਾ, ਪਰ ਮੈਨੂੰ ਨਾ ਉਹਦਾ ਸੁਭਾਅ ਹੋਰ ਉਂਝੇ ਲੱਗਦਾ। ਮੈਂ ਚੱਲ ਕੁੜੀ ਆਪਦੇ ਘਰੇ ਹੀ ਗਈ ਚੰਗੀ ਹੁੰਦੀ ਹੈ।
ਅਕਲੇ ਜਾਣਾ ਤਾਂ ਘਰੇ ਤਾਂ ਜਾਣੀ ਸੀ ਕੁੜੀ ਨੇ, ਹੁਣ ਆਪਾਂ ਕਿਹੜਾ ਇੱਥੇ ਰੱਖੀ ਰੱਖਦੇ ਸੀ। ਚੱਲ ਐ ਸੀ ਦੋ ਚਾਰ ਦਿਨ ਹੋਰ ਲਾ ਜਾਂਦੀ, ਹੁਣ ਝੋਨਾ ਆਪਾਂ ਲੱਗ ਗਿਆ ਸੀ, ਤੂੰ ਪਿੰਡ ਗੇੜਾ ਮਾਰਨ ਦੀ।
ਹੋਰ
ਮੇਰਾ ਗੱਲ ਤਾਂ ਇਹ ਹੈ ਮਤਲਬ ਕਹਿਣ ਦਾ।
ਤੁਹਾਡਾ ਮਤਲਬ ਤਾਂ ਮੈਂ ਸਮਝ ਗਈ। ਬਾਕੀ ਨਾ ਜਿੱਦਣ ਦਾ ਤੁਹਾਨੂੰ ਕਿਰਨਾਂ ਨੇ ਕੜਾ ਪਾਇਆ ਰੱਖੜੀ ਤੇ, ਤੇ ਇਹ ਲਿਆਈ ਸੀ ਧਾਗਾ, ਤੇ ਪ੍ਰਾਹੁਣੇ ਦੇ ਮਨ 'ਚ ਤਾਂ ਨਾ ਐਂ ਹੋ ਗਿਆ ਵੀ ਇਹਨਾਂ ਨੇ ਆਪਦੇ ਕੋਲੇ ਹੀ ਵਿਖਾਇਆ ਹੋਊਗਾ।
ਹੂੰ। ਹਾਂ,
ਮੈਨੂੰ ਤਾਂ ਉਹਦਾ ਚੈਨ ਚੱਕਰੀ ਵੇਖ ਕੇ ਐਂ ਲੱਗ ਗਿਆ।
ਉਹ ਵੀ ਐਵੇਂ ਢੰਗ ਜੇ ਕਰੀ ਜਾਂਦਾ ਵੀ ਵਰਤ ਵਰਤਾਵਾ ਹੀ ਰਿਸ਼ਤੇ ਹੀ ਆ, ਜਦੋਂ ਅਸੀਂ ਨਹੀਂ ਕਹਿੰਦੇ ਕਿਸੇ ਨੇ ਕੁਛ ਪਾਤਾ, ਠੀਕ ਹੈ, ਧਾਗਾ ਬੰਨ ਤੱਕ ਉਹਨੇ ਕੜਾ ਪਾਤਾ ਸੀ, ਜਦੋਂ ਇਸ ਗੱਲ ਦਾ ਕੋਈ ਵਿਚਾਰ ਹੀ ਨਹੀਂ ਸਾਨੂੰ।
ਬਾਕੀ ਆਪਾਂ ਤਾਂ ਕਿਰਨਾਂ ਨੂੰ ਵੀ ਕਿਹਾ ਸੀ ਵੀ ਭਾਈ ਆਪਦਾ ਘਰ ਦੇਖ ਕੇ ਖਰਚਾ ਕਰ, ਅੱਗੇ ਕਿਹੜਾ ਚਾਂਦੀ ਦੀਆਂ ਰੱਖੜੀਆਂ ਹੀ ਬੰਨ੍ਹਦੇ ਆ, ਧਾਗਾ ਹੀ ਬੰਨ੍ਹਦੇ ਹੁੰਦੇ ਆ।
ਉਹ ਧਾਗੇ 'ਚ ਵੀ ਉਨੀ ਮੋਹ ਪਿਆਰ ਹੈ, ਕੋਈ ਚਾਂਦੀ ਦੀ ਰੱਖੜੀ ਨਾਲ ਕੋਈ ਬਾਹਲਾ ਕੁਛ ਹੋ ਜਾਂਦਾ, ਜੇ ਕੜੇ ਪਾਏ ਨਾਲ ਕੋਈ ਪਿਆਰ ਘਟ ਜਾਂਦਾ ਤਾਂ ਭੈਣ ਭਰਾ ਦਾ ਪਿਆਰ ਤਾਂ ਉਨੀ ਰਹਿੰਦਾ ਹੁੰਦਾ।
ਬਾਕੀ ਆਪਾਂ ਨੂੰ ਤਾਂ ਐਂ ਹੈ ਜੀ, ਹੁਣ ਵਿਚਾਰੀ ਕਿਰਨਾਂ ਦਾ ਵੀ ਬੰਦਾ ਬਿਮਾਰ ਰਹਿੰਦਾ, ਆਪਾਂ ਤਾਂ ਚੱਲ ਉਹਦਾ ਗਰਜ ਗੁਰਜ ਸਾਰ ਦਿੰਨੇ ਆ ਤੂੰ, ਪਰ ਮੈਨੂੰ ਐਂ ਜੇ ਲੱਗਿਆ ਵੀ ਉਦਣ ਮੈਂ ਮੀਤ ਨੂੰ ਤਾਂ ਘੱਟ ਪੈਸੇ ਦਿੱਤੇ ਆ, ਵੀ ਉਹਨੂੰ ਕਿਰਨਾਂ ਨੂੰ 5000 ਰੁਪਈਆ ਦੇਤਾ, ਵੀ ਕਿਤੇ ਬਾਈ ਕਿਤੇ ਗੁੱਸਾ ਨਾ ਕਰੀ ਜਾਂਦਾ ਹੋਵੇ।
ਉਹ ਫਿਰ ਹੁਣ ਉਹਦੀ ਕਬੀਲਦਾਰੀ ਵੀ ਦੇਖਣੀ ਪੈਂਦੀ ਹੈ, ਹੁਣ ਆਪਾਂ ਤਾਂ ਕਬੀਲਦਾਰੀ ਦੇ ਹਿਸਾਬ ਨਾਲ ਦੇਤਾ ਵੀ ਉਹਨਾਂ ਚੱਲ ਬਿਮਾਰੀ ਠਾਰੀ ਰਹਿੰਦੀ ਹੈ ਸਾਰਾ ਦਿਨ, ਠੀਕ ਹੈ, ਉਹ ਕੁੜੀ ਤੰਗ ਹੈ, ਇਹ ਆਪਦੇ ਘਰੇ ਸੌਖਾ ਹੈ।
ਆਏ ਅਗਲਾ ਕੋਈ ਸਮਝਦਾ ਨਹੀਂ ਨਾ ਹੁੰਦਾ, ਭਾਵੇਂ ਦੀ ਕਿੰਨਾ ਹੀ ਅਗਲਾ ਆਪਦੇ ਘਰੇ ਰੱਜਿਆ ਹੁੰਦਾ, ਬਾਹਰੋਂ ਕਿੰਨਾ ਆਈ ਚੱਲੇ ਅਗਲੇ ਨੂੰ ਆਏ ਹੁੰਦਾ ਆਈ ਚੱਲੇ ਆਈ ਚੱਲੇ, ਵਾਪਸ ਕੋਈ ਨਹੀਂ ਮੋੜਦਾ।
ਉਹ ਤਮੰਨਾ ਤਾਂ ਭਰਦੀ ਨਹੀਂ ਕਿਸੇ ਦੀ, ਇਹ ਤਾਂ ਗੱਲਾਂ ਹੈਗੀਆਂ ਸਾਰੀਆਂ ਸਿਆਣਿਆਂ ਨੇ ਸੱਚ ਹੀ ਕਿਹਾ, ਠੀਕ ਹੈ, ਜਿੰਨਾ ਪੈਸਾ ਆਊਗਾ ਬੰਦੇ ਕੋਲੇ ਉਨੀ ਵੱਧ ਢੰਗ ਕਰਨ ਲੱਗ ਜਾਂਦਾ ਬੰਦਾ, ਉਨੀ ਭੁੱਖ ਦਿਖਾਈ ਜਾਂਦਾ।
ਉਹ ਤਾਂ ਆਪਣੀ ਕੁੜੀ ਜੀ ਨੇ ਗਲਤੀ ਕਰੀ ਜਿਹੜਾ ਆਪਦੀ ਆਪ ਵਿਆਹ ਕਰਾਇਆ ਨਾ, ਬੰਦਾ ਤਾਂ ਜਮਾਂ ਦੋ ਪੈਸਿਆਂ ਦਾ ਨਹੀਂ ਉਹ।
ਹੋਰ ਇਹਨੇ ਆਖਿਆ ਬਥੇਰਾ ਸਮਝਾਉਂਦਾ ਸੀ ਮੈਂ ਕੁੜੀ ਨੂੰ, ਕਹਿੰਦੀ ਸੌਖਾ ਬਾਈ ਕੋਈ ਗੱਲ ਨਹੀਂ, ਵੀ ਹੁਣ ਚੱਲ ਕੋਈ ਗੱਲ ਨਹੀਂ।
ਕੱਲੇ ਪੈਸੇ ਨੂੰ ਕੀ ਚੱਟਣਾ, ਬੰਦੇ ਨੂੰ ਵਰਤਣਾ ਆਉਂਦਾ ਹੋਣਾ ਚਾਹੀਦਾ।
ਇਹ ਤਾਂ ਗੱਲ ਤੇਰੀ ਸਿਆਣੀ ਹੈ, ਚੱਲ ਕੋਈ ਗੱਲ ਨਹੀਂ, ਕਰ ਲੈ ਕੰਮ, ਕੋਈ ਗੱਲ ਨਹੀਂ ਫਿਰ।
ਹਾਂ ਹੋਰ ਕਰਦੀ ਮੈਂ ਤਾਂ ਫਿਰ।
ਆਉਣਾ ਚਾਹ ਹੀ ਧਰ ਦੇ, ਮੈਂ ਖੇਤ ਚਾਹ ਲੈ ਕੇ ਜਾਊਂਗਾ।
ਹੈਂ ਮੀਤ ਕਿਵੇਂ ਤੁਰੀ ਜਾਂਦੀ ਹੈ? ਕੀ ਹੋ ਗਿਆ?
ਹਾਏ ਭਾਬੀ,
ਨਾ ਹੋ ਕੀ ਗਿਆ? ਮੇਰੀ ਗੱਲ ਸੁਣ, ਬੱਸ ਨਹੀਂ ਆਈ? ਕਮਲੀ ਆ ਤੂੰ ਵੀ, ਉੱਥੇ ਅੱਡੇ ਤੇ ਖੜੀ।
ਭਾਬੀ
ਹਾਂ ਕੀ ਹੋ ਗਿਆ?
ਕੀ ਦੱਸਾਂ ਭਾਬੀ ਤੈਨੂੰ ਮੈਂ ਤਾਂ ਦੱਸਣ ਜੋਗੀ ਵੀ ਨਹੀਂ ਹੈਗੀ ਤੈਨੂੰ ਵੀ ਕੀ ਹੋ ਗਿਆ।
ਤਾਂ ਵੀ ਬੋਲ ਨੂੰ, ਰੋ ਨਾ ਰੋ ਨਾ।
ਕੀ ਹੋ ਗਿਆ?
ਭਾਬੀ, ਬੱਸ ਕਿਉਂ ਨਹੀਂ ਆਈ ਹੈਗੀ? ਮੈਂ ਤਾਂ ਬਾਗੀ ਸੀਗੀ ਤੇ ਬੰਟੂ ਨੇ ਮੈਨੂੰ ਘਰੋਂ ਕੱਢਤਾ।
ਘਰੋਂ ਕੱਢਤਾ?
ਹਾਂ ਭਾਬੀ, ਉਹ ਕਹਿੰਦਾ ਮੈਂ ਤੈਨੂੰ ਨਹੀਂ ਰੱਖਣਾ, ਮੈਂ ਤਾਂ ਹੋਰ ਵਿਆਹ ਕਰਵਾਉਂਗਾ।
ਨਹੀਂ, ਛੇੜਦਾ ਹੋਊਗਾ, ਤੈਨੂੰ ਸਰਪ੍ਰਾਈਜ਼ ਦੇਣਾ ਸੀ, ਉਹ ਸਰਪ੍ਰਾਈਜ਼ ਦਿੰਦਾ ਹੋਊਗਾ, ਤੂੰ ਕਮਲੀ ਚੱਕ ਕੇ ਨਾਲ ਥੈਲਾ ਆ ਗਈ।
ਨਹੀਂ ਨਹੀਂ ਭਾਬੀ, ਇਹੀ ਸਰਪ੍ਰਾਈਜ਼ ਸੀਗਾ। ਉਹ ਕਹਿੰਦਾ ਇਹੀ ਸਰਪ੍ਰਾਈਜ਼ ਦੇਣਾ ਸੀ, ਵੀ ਜੇ ਇਹੀ ਸਰਪ੍ਰਾਈਜ਼ ਦੇਣਾ ਸੀ ਤਾਂ ਮੈਨੂੰ ਉੱਥੇ ਹੀ ਦੱਸ ਦਿੰਦਾ, ਮੈਂ ਜਾਂਦੀ ਨਾ। ਪਰ ਮੈਨੂੰ ਕੀ ਪਤਾ ਸੀਗਾ ਵੀ ਇਹੋ ਜਿਹਾ ਸਰਪ੍ਰਾਈਜ਼ ਮਿਥੀ ਬੈਠਾ ਮੇਰੇ ਵਾਸਤੇ।
ਮੀਤ।
ਹਾਂ ਭਾਬੀ।
ਮੈਨੂੰ ਤਾਂ ਇਹ ਲੱਗਦਾ ਹੈ ਵੀ ਬਾਈ ਦੇ ਨਾ, ਮੈਂ ਉਦਣ ਵੀ ਕਿਹਾ ਸੀ, ਤੇਰੇ ਵੀਰੇ ਨੂੰ ਵੀ ਕਿਹਾ ਵੀ ਬਾਈ ਦੇ ਨਾ ਲੱਛਣ ਜੇ ਖਰਾਬ ਲੱਗਦੇ ਆ ਮੈਨੂੰ।
ਭਾਬੀ, ਕੀ ਕਹਿ ਸਕਦੇ ਆ ਸੱਚੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ। ਮੈਂ ਕਿਹਾ ਮੇਰੀ ਗਲਤੀ ਤਾਂ ਦੱਸ ਦੇ, ਮੇਰੀ ਗਲਤੀ ਕੀ ਹੈ ਵੀ ਮੈਨੂੰ ਕਿਉਂ ਘਰੋਂ ਕੱਢੀ ਇਹਨਾਂ, ਕੋਈ ਗਲਤੀ ਵੀ ਨਹੀਂ ਦੱਸੀ ਹੈਗੀ।
ਗਲਤੀ ਬਸ ਤੇਰੀ ਆਹੀ ਆ ਮੀਤ, ਜਿਹੜੀਆਂ ਕੁੜੀਆਂ ਨਾ ਆਪਦੀ ਮਰਜ਼ੀ ਨਾਲ ਵਿਆਹ ਕਰਾ ਤਾਂ ਲੈਂਦੀਆਂ, ਬਿਨਾਂ ਪਛਤਾਵੇ ਤੋਂ ਨਾ ਉਹਨਾਂ ਕੋਲੇ ਕੁਝ ਬਚਦਾ ਨਹੀਂ।
ਗੱਲ ਤਾਂ ਤੇਰੀ ਸਹੀ ਹੈ ਭਾਬੀ, ਸੱਚੀ ਗੱਲ ਕਰ, ਮੈਨੂੰ ਬੰਟੂ ਤੋਂ ਇਹ ਆਸ ਨਹੀਂ ਸੀਗੀ। ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਮੇਰੇ ਬਿਨਾਂ ਤਾਂ ਉਹ 10 ਮਿੰਟ ਵੀ ਨਹੀਂ ਰਹਿੰਦਾ ਸੀਗਾ, ਜਿਹਨੇ ਅੱਜ ਮੈਨੂੰ ਕਹਿਤਾ ਵੀ ਮੇਰੇ ਘਰੇ ਨਾ ਵੜੀ। ਸੱਚੀ ਮੈਂ ਤਾਂ ਨਾ ਸੁਣ ਕੇ ਹੈਰਾਨ ਰਹਿ ਗਈ। ਤੇ ਰਹਿੰਦਾ ਖੁੰਦਾ ਮੇਰੀ ਮੰਮੀ ਵੀ ਘਰੇ ਨਹੀਂ ਸੀਗੀ, ਜੇ ਕਿਤੇ ਉਹ ਘਰੇ ਹੁੰਦੀ ਨਾ, ਉਹ ਨਹੀਂ ਸੀ ਐਂ ਕਰਨ ਦਿੰਦੀ। ਨਹੀਂ, ਪਰ ਇਹ ਵੀ ਮੇਰਾ ਵਹਿਮ ਹੀ ਹੈ ਭਾਬੀ, ਕਿਉਂਕਿ ਉਹਨੇ ਮੈਨੂੰ ਇਹੀ ਕਿਹਾ, ਉਹ ਕਹਿੰਦਾ ਵੀ ਮੰਮੀ ਕਹਿੰਦੀ ਮੈਂ ਤੇਰੇ ਵਾਸਤੇ ਹੋਰ ਰਿਸ਼ਤਾ ਲੱਭ ਦੂੰਗੀ ਕੋਈ ਤਕੜੇ ਘਰ ਦਾ।
ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਜਿੱਥੇ ਮਾਂ ਪਿਓ ਨਾ ਆਪਦੇ ਹੱਥੀਂ ਧੀਆਂ ਨੂੰ ਤੋਰਦੇ ਆ ਨਾ, ਧੀਆਂ ਤਾਂ ਉੱਥੇ ਹੀ ਸੌਖੀਆਂ ਹੁੰਦੀਆਂ। ਹੁਣ ਤੂੰ ਆਪਣੀ ਕਿਰਨਾਂ ਕੰਨੀ ਵੇਖ, ਹੈਂ, ਆਪਦੇ ਹੱਥੀਂ ਆਪਾਂ ਵਿਆਹੀ ਐ, ਆਪਦੇ ਘਰੇ ਦੁਖੀ ਐ, ਤਾਂ ਵੀ ਨਹੀਂ ਉਹਨੇ ਚੂੰ ਘਰੇ ਆ ਕੇ ਕੱਢੀ। ਤੇ ਇਹ ਵੇਖ, ਜਿੰਨਾ ਪੈਸੇ ਵਾਲਾ ਹੋਊਗਾ ਨਾ ਬੰਦਾ, ਉਨੀ ਭੁੱਖ ਦਿਖਾਊਗਾ।
ਗੱਲ ਤਾਂ ਤੇਰੀ ਸਹੀ ਹੈ ਭਾਬੀ। ਗੱਲ ਤਾਂ ਸੱਚੀ ਮੈਂ ਤਾਂ ਨਾ ਬਾਹਲੀ ਜ਼ਿਆਦਾ ਅੱਜ ਦੁਖੀ ਹੋਈ ਪਈ ਹਾਂ। ਮੈਂ ਤਾਂ ਆਪਦੀ ਗਲਤੀ ਕੀਤੀ ਤੇ ਪਛਤੇਵਾ ਕਰੀ ਜਾਂਦੀ ਹਾਂ। ਭਾਬੀ, ਸੱਚੀ ਮੈਨੂੰ ਮਾਫ ਕਰ ਦਿਓ ਜਿਹੜਾ ਮੈਂ ਉਹਦਾ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ। ਤੇ ਕਿਸੇ ਵੀ ਕੁੜੀ ਨੂੰ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਐਂ ਵਿਆਹ ਨਹੀਂ ਕਰਾਉਣਾ ਚਾਹੀਦਾ ਭੱਜ ਕੇ ਘਰੋਂ।
ਆਹੀ ਤਾਂ ਗੱਲ ਹੈ, ਜਦੋਂ ਆਪਾਂ ਆਹ ਚੱਕਰਾਂ 'ਚ ਪੈ ਜਾਂਦੇ ਹਾਂ ਨਾ, ਮਾਂ ਪਿਓ ਦੀਆਂ ਗੱਲਾਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਚੰਗੀਆਂ ਤਾਂ ਭਾਈ ਤੈਨੂੰ ਵੀ ਨਹੀਂ ਉਦੋਂ ਲੱਗੀਆਂ, ਤੂੰ ਸਾਡੇ ਮਗਰ ਨਹੀਂ ਲੱਗੀ। ਜੇ ਤੂੰ ਅੱਜ ਸਾਡੇ ਮਗਰ ਲੱਗਦੀ ਹੁੰਦੀ, ਚਾਰ ਬੰਦੇ ਨਾਲ ਲਿਜਾਂਦੇ, ਹੁਣ ਕਿਹੜੇ ਮੂੰਹ ਨਾਲ ਉੱਥੇ ਜਾ ਕੇ ਖੜਾਂਗੇ?
ਉਹ ਤਾਂ ਠੀਕ ਹੈ ਭਾਬੀ, ਮੈਨੂੰ ਕਿਹੜਾ ਪਤਾ ਸੀਗਾ ਵੀ ਮੇਰੀ ਜ਼ਿੰਦਗੀ 'ਚ ਆਹ ਕੁਛ ਹੋ ਜਾਣਾ। ਉਦੋਂ ਤਾਂ ਮੈਨੂੰ ਸਾਰਾ ਕੁਛ ਚੰਗਾ ਚੰਗਾ ਲੱਗਦਾ ਸੀ। ਮੈਨੂੰ ਤਾਂ ਇਹ ਸੀਗਾ ਨਾ ਵੀ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਤੇ ਮੈਨੂੰ ਸੌਖੀ ਤੇ ਖੁਸ਼ ਰੱਖੂ, ਤੇ ਉੱਤੋਂ ਘਰੋਂ ਵੀ ਤਕੜੇ ਆ। ਮੈਨੂੰ ਐਂ ਸੀਗਾ ਚੱਲ ਮੈਂ ਆਪਦੀ ਸਾਰੀ ਜ਼ਿੰਦਗੀ ਵਧੀਆ ਕੱਢੂੰਗੀ।
ਵਿਚੋਲਾ ਨਾ ਇਹ ਰੱਬ ਵਿਚੋਲਾ ਜਿਹਨੇ ਬਣਾਉਣ ਵਾਲੇ ਨੇ ਬਣਾਇਆ ਵਿਚੋਲਾ, ਇਸੇ ਗੱਲ ਕਰਕੇ ਹੀ ਬਣਾਇਆ ਵੀ ਵਿਚਲੀ ਗੱਲ ਦੱਸੇ। ਹੁਣ ਤੁਹਾਡੇ ਵਿੱਚ ਨਾ ਤਾਂ ਕੋਈ ਵਿਚੋਲਾ ਹੈ, ਹੈਂ, ਤੇ ਜੇ ਕੋਈ ਗੱਲਬਾਤ ਹੈਗੀ ਹੈ ਨਾ ਕਿਸੇ ਨੂੰ ਉਹ ਪਤਾ ਲੱਗਣੀ ਹੈ।
ਭਾਬੀ, ਗੱਲਬਾਤ ਤਾਂ ਕੋਈ ਵੀ ਨਹੀਂ, ਇਹਨੇ ਤਾਂ ਬਿਨਾਂ ਗੱਲ ਤੋਂ ਹੀ ਸੱਚੀ ਪਹਾੜ ਬਣਾ ਲਿਆ। ਬਿਨਾਂ ਗੱਲ ਤੋਂ ਹੀ ਮੈਨੂੰ ਘਰੋਂ ਕੱਢਤਾ ਵੀ ਬਸ ਮੇਰੇ ਘਰੋਂ ਨਿਕਲ ਜਾ, ਕਹਿੰਦਾ ਮੈਂ ਹੋਰ ਵਿਆਹ ਕਰਾਉਂਗਾ। ਮੇਰੇ ਤਾਂ ਸੱਚੀ ਸਮਝ ਤੋਂ ਬਾਹਰ ਹੋ ਗਿਆ ਵੀ ਕੀਤਾ ਵੀ ਤਾਂ ਬੰਟੂ ਨੇ ਕਿਉਂ ਕੀਤਾ ਮੇਰੇ ਨਾਲ।
ਐਵੇਂ ਲੱਗਦਾ ਉਹਦੇ ਲਈ ਤਾਂ ਇਹ ਲੱਗਦਾ ਮਜ਼ਾਕ, ਜਿਨ੍ਹਾਂ ਦੀਆਂ ਧੀਆਂ ਘਰੇ ਬੈਠੀਆਂ ਨਾ ਉਹਨਾਂ ਨੂੰ ਪਤਾ ਹੁੰਦਾ। ਤੇ ਹਜੇ ਤੇਰੇ ਵੀਰੇ ਨਾ ਉੱਧਰ ਪਸ਼ੂਆਂ ਕੰਨੀ ਹੈ, ਜੇ ਉਹਨੂੰ ਆ ਕੇ ਪਤਾ ਲੱਗ ਗਿਆ ਨਾ, ਉਹਦਾ ਦਿਲ ਤਾਂ ਨਾ ਬਾਹਲਾ ਦੁਖੀ ਹੋਊਗਾ। ਧੀਆਂ ਤਾਂ ਆਪਦੇ ਘਰੇ ਹੀ ਸੋਹਣੀਆਂ ਲੱਗਦੀਆਂ।
ਹਾਏ ਭਾਬੀ, ਵੀਰਾ ਘਰ ਹੀ ਆ ਤੇ ਵੀਰੇ ਨੂੰ ਤੂੰ ਹਜੇ ਦੱਸਿਆ ਤਾਂ ਨਹੀਂ ਹੈਗਾ ਵੀ ਮੈਂ ਬਾਗੀ?
ਵੀਰੇ ਨੂੰ ਤੇਰੇ ਨੂੰ ਮੈਂ ਦੱਸਤਾ, ਚੱਲ ਕੋਈ ਨਾ, ਪਰ ਜਿਹੜੀ ਗੱਲ ਹੋ ਗਈ ਗੱਲ ਗਲਤੀ ਹੋਈ।
ਭਾਬੀ, ਫਿਰ ਵੀਰਾ ਵੀ ਹੁਣ ਕੀ ਸੋਚੂਗਾ ਸੱਚੀ। ਚੱਲ ਜੇ ਕੱਲ ਨੂੰ ਸਾਡੀ ਕਦੇ ਸੁਲ੍ਹਾ ਵੀ ਹੁੰਦੀ ਆ, ਵੀਰੇ ਨੇ ਤਾਂ ਮੈਨੂੰ ਜਾਣ ਨਹੀਂ ਦੇਣਾ ਹੈਗਾ। ਉਹ ਕਹੂਗਾ ਮੇਰੀ ਭੈਣ ਨੂੰ ਘਰੋਂ ਕੱਢਿਆ ਸੀ। ਵੀਰੇ ਦਾ ਵੀ ਸੁਭਾਅ ਬਾਹਲਾ ਜ਼ਿਆਦਾ ਗਰਮ ਆ ਨਾ।
ਕੋਈ ਨਾ, ਤੂੰ ਆਪਦੇ ਵੀਰੇ ਨੂੰ ਆਈਂ ਕਹਿ ਦੀ, ਮੈਂ ਵੀ ਕੇਰਾਂ ਅੱਖਾਂ ਜਿਹੀਆਂ ਪੂੰਝ ਕੇ ਜਾਂਦੀ ਆ ਵਿਹੜੇ 'ਚ। ਵੇਖ ਨਾ ਤਾਂ ਭਾਈ ਤੂੰ ਮੂੰਹ 'ਚੋਂ ਕੋਈ ਗੱਲ ਕੱਢੀ, ਤੂੰ ਸਿਰਫ ਐਂ ਕਹਿ ਦੀ ਆਪਦੇ ਵੀਰੇ ਨੂੰ ਵੀ ਮੇਰੀ ਤਾਂ ਬੱਸ ਨਹੀਂ ਆਈ, ਮੈਂ ਤਾਂ 2 ਘੰਟੇ ਬੈਠ ਕੇ ਅੱਡੇ 'ਤੇ ਮੁੜ ਆਈ।
ਹਾਂ ਭਾਬੀ, ਹਜੇ ਨਾ ਇਸ ਗੱਲ ਦਾ ਸੱਚੀ ਪਰਦਾ ਹੀ ਰੱਖਣੀ, ਭਰਜਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ। ਦੇਖ, ਮੈਨੂੰ ਤੇਰੇ ਤੋਂ ਇਹੀ ਆਸ ਆ, ਤੂੰ ਤਾਂ ਇੰਨੀ ਚੰਗੀ ਆ। ਮੈਨੂੰ ਆਇਆ ਨਾ ਕੱਲ ਨੂੰ ਜੇ ਕੋਈ ਸੁਲ੍ਹਾ ਹੁੰਦੀ ਹੋਈ, ਮੁੜ ਕੇ ਵੀਰੇ ਨੇ ਮੈਨੂੰ ਉੱਥੇ ਕਦੇ ਵੀ ਨਹੀਂ ਜਾਣ ਦੇਣਾ ਹੈਗਾ ਤੇ ਮੇਰਾ ਵੀ ਨਾ ਬੰਟੂ ਬਿਨਾਂ ਜੀਅ ਨਹੀਂ ਲੱਗਣਾ ਹੈਗਾ। ਮੈਂ ਤਾਂ ਕਰਕੇ ਕਹਿੰਦੀ ਆ ਵੀ ਵੀਰੇ ਤੋਂ ਪਰਦਾ ਹੀ ਰੱਖੀ ਹਜੇ।
ਵੇਖ ਮੇਰੀ ਗੱਲ ਸੁਣ, ਵੀਰੇ ਨੂੰ ਤੇਰੇ ਨੂੰ ਪਤਾ ਤਾਂ ਲੱਗ ਹੀ ਜਾਊਗਾ, ਤੇ ਪਰ ਇਹ ਗੱਲਾਂ ਲੁਕੋਈਆਂ ਲੁਕਦੀਆਂ ਨਹੀਂ ਹੁੰਦੀਆਂ। ਤੇ ਪਰ ਐਂ ਐ, ਬੰਟੂ ਤੈਨੂੰ ਲੈਣ ਵੀ ਆ ਗਿਆ, ਹੁਣ ਤੈਨੂੰ ਬੰਟੂ ਦੇ ਨਾਲ ਆਏਂ ਨਹੀਂ ਅਸੀਂ ਤੋਰਦੇ, ਤੇ ਇੱਕ ਪਾਸਾ ਕਰਕੇ ਹੀ ਤੋਰਾਂਗੇ। ਇਹ ਕੋਈ ਖੇਡ ਬਣਾ ਛੱਡੀ ਐ ਵੀ ਜਦੋਂ ਜੀ ਕੀਤਾ ਘਰ ਵਸਾ ਲਿਆ, ਜਦੋਂ ਜੀ ਕੀਤਾ ਘਰ ਉਜਾੜਤਾ, ਇਹ ਕੋਈ ਗੱਲ ਐ? ਕੋਈ ਨਾ, ਆ ਫੜਾ ਮੈਨੂੰ ਕੱਪੜੇ, ਮੈਂ ਅੰਦਰ ਰੱਖ ਕੇ ਆਵਾਂ। ਤੂੰ ਕੋਈ ਨਾ ਕਰ ਰੈਸਟ।
ਰੱਖਿਆ ਭਾਬੀ। ਬਸ ਕੋਈ ਨਹੀਂ, ਮੈਂ ਵੀ ਪਾਣੀ ਪੀ ਲਾਂ ਭਾਬੀ ਉੱਧਰ ਜਾ ਕੇ, ਤੇ ਲੱਗੀ ਪਈ ਆ ਮੈਨੂੰ ਸੱਚੀ।
ਕੋਈ ਨਾ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਠੀਕ ਠਾਕ ਆ ਜੀ, ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੀ ਹੋਵੋਗੇ। ਤੁਹਾਡੇ ਅੱਗੇ ਇੱਕ ਰਿਕੁਐਸਟ ਸੀ ਜੀ ਵੀ ਮੇਰੀਆਂ ਵੀਡੀਓਜ਼ ਨੂੰ ਨਾ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਪਲੀਜ਼। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਕਈ ਕਈ ਵੀਡੀਓ ਨੂੰ ਤਾਂ ਵੀ ਬਹੁਤ ਸੋਹਣਾ ਰਿਸਪੌਂਸ ਦਿੰਦੇ ਹੋ, ਵਧੀਆ ਚੱਲਦੀ ਆ। ਇੱਕ ਵੀਡੀਓ ਲੱਖ ਤੋਂ ਟੱਪ ਜਾਂਦੀ ਹੈ ਤੇ ਦੂਸਰੀਆਂ 5000 ਤੇ ਬ੍ਰੇਕ ਮਾਰ ਜਾਂਦੀਆਂ। ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਬਹੁਤ ਸੋਹਣੀਆਂ ਵੀਡੀਓ ਅੱਗੇ ਵੀ ਲੈ ਕੇ ਆਵਾਂਗੇ ਤੁਹਾਡੇ ਲਈ।
ਹਾਂਜੀ, ਆਪਣੀਆਂ ਵੀਡੀਓ ਪਰਿਵਾਰਕ ਹੁੰਦੀਆਂ ਨੇ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ, ਸੋ ਸਾਨੂੰ ਸਪੋਰਟ ਕਰਿਆ ਕਰੋ। ਵੀਡੀਓ ਵਧੀਆ ਕਨਸੈਪਟ ਲੈ ਕੇ ਆਉਂਦੇ ਆ, ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜੀ ਨਾਲ ਬੈਲ ਆ ਉਹਨੂੰ ਜ਼ਰੂਰ ਦਬਾ ਲਿਓ, ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਇੱਕ ਗੱਲ ਹੋਰ ਜੀ, ਜਿਹੜੇ ਕਿਹੜੇ ਕਿਹੜੇ ਪਿੰਡਾਂ ਤੋਂ ਕੌਣ ਕੌਣ ਵੀਡੀਓ ਦੇਖਦਾ, ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਭੇਜਣਾ ਜੀ। ਅਸੀਂ ਤੁਹਾਡੇ ਕਮੈਂਟਾਂ ਦੀ ਰਿਪਲਾਈ ਜ਼ਰੂਰ ਦੇਵਾਂਗੇ। ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।